ये अंकल भी मन्नू लग रहा है लाइन में ही लगेगा ये, वो अंकल के पीछे ना लग जा। नहीं लग नहीं रहा मन्नू।
ਯਾਰ ਆ ਬੰਦਾ ਗੇੜੇ ਜੇ ਕੱਢੀ ਜਾਂਦਾ ਆ, ਕਦੇ
ये तो मालक नहीं आ रहा।
ਇੱਧਰ ਨੂੰ ਕਦੇ ਉੱਧਰ ਨੂੰ, ਉਹਨੂੰ ਪੁੱਛਾਂ ਤਾਂ ਸਹੀ ਕੀ ਚੱਕਰ ਆ। ਹਾਂ ਬਈ,
ਸਤਿ ਸ੍ਰੀ ਅਕਾਲ ਵੀਰ ਜੀ।
ਬੜੇ ਗੇੜੇ ਜਿਹੇ ਕੱਢੀ ਜਾਂਦੇ ਹੋ, ਕਦੇ ਇੱਧਰ ਕਦੇ ਉੱਧਰ, ਕੀ ਚੱਕਰ ਹੈ?
ਹਾਂਜੀ ਹਾਂਜੀ, ਮੈਂ ਤਾਂ ਨਾ ਪੁਲਿਸ ਵਾਲੇ ਕੀ ਰੀਲ ਦੇਖੀ थी जी, कह रहे जी उरा स्कारबरो के बीच ये ग्रैंड ओपनिंग कर रहे जी, पहले पाँच सौ ਬੰਦਿਆਂ ਨੂੰ ਥਾਂ ਪੀਜ਼ਾ ਬਿਲਕੁਲ ਫ੍ਰੀ ਦੇ ਰਹੇ ਜੀ।
ਉਹ ਗ੍ਰੈਂਡ ਓਪਨਿੰਗ ਤਾਂ ਆਪਣੀ ਅੱਠ ਸਤੰਬਰ ਨੂੰ ਆ ਵੀਰ ਜੀ, ਬਾਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆਉਣ ਵਾਲੇ ਪਹਿਲੇ ਪੰਜ ਸੌ ਕਸਟਮਰਸ ਨੂੰ ਮੀਡੀਅਮ ਪੀਜ਼ਾ ਬਿਲਕੁਲ ਫ੍ਰੀ ਦਿੱਤਾ ਜਾਣਾ, ਬਾਕੀ ਚਾਹ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਗਿਆ ਆ।
ਪੀਜ਼ਾ ਲੈਣ ਆਇਆ ਥਾ ਜੀ, ਮੈਂ ਤਾਂ ਟਾਈਮ ਗੱਲ ਆ ਗਿਆ ਥਾ ਜੀ।
ਪੀਜ਼ਾ ਤੁਹਾਨੂੰ ਅੱਜ ਵੀ ਦੇ ਦਿੰਨੇ, ਪਰ ਗ੍ਰੈਂਡ ਓਪਨਿੰਗ ਆਪਣੀ ਅੱਠ ਸਤੰਬਰ ਦੀ ਹੈ।
ਹਾਂ, ਉਹ ਵੀਰ ਮੇਰੀ ਬਾਤ ਸੁਣ ਲੈ ਯਾਰ, ਅੱਜ ਨਾ ਆਇਓ, ਅੱਠ ਸਤੰਬਰ ਵਾਲੇ ਦਿਨ ਆਇਓ ਵੀਰ। ਅੱਠ ਸਤੰਬਰ ਨੂੰ ਮਿਸਟਰ ਸਿੰਘ ਪੀਜ਼ੇ ਵਾਲੇ ਗ੍ਰੈਂਡ ਓਪਨਿੰਗ ਕਰ ਰਹੇ, ਨਾਲੇ ਕਰ ਰਹੇ ਉਹਦਾ ਬਹੁਤ ਪੀਜ਼ਾ ਆ ਗਿਆ ਵੀਰ, ਇੱਕ ਮਿੰਟ ਆ ਗਿਆ।
ਉਹ ਆ ਜਾ ਹੁਣ, ਆ ਜਾ, ਚੱਲੀਏ, ਆ ਜਾ।
ਚੰਗਾ ਵੀਰ, ਮੈਂ ਤਾਂ ਪੀਜ਼ਾ ਲੈ ਕੇ, ਉਹ ਮੇਰੀ ਤੋਂ ਇਹਨਾਂ ਗੱਲ ਬਣੀ ਵੀ, ਮੈਨੂੰ ਤਾਂ ਤਾਂ ਪੀਜ਼ਾ ਫ੍ਰੀ ਦੇ ਰਹੇ, ਤੁਹਾਨੂੰ ਨਹੀਂ ਤਾਂ ਮਿਲਣਾ।
ਆ ਜਾ, ਤੁਹਾਡਾ ਵੀ ਵਿੱਚ ਸ਼ਾਟ ਆ ਗਿਆ, ਆ ਜਾ।
ਅੱਠ ਤਰੀਕ ਨੂੰ ਆਇਓ, ਪੰਜ ਸੌ ਪਹਿਲੇ ਬੰਦੇ। ਹਾਂ ਵੀਰ, ਆ ਗਿਆ।
ਉਹ ਆ ਜਾ, ਆ ਜਾ, ਆ ਜਾ।
No, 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 no.
<laughs>